ਜਲੰਧਰ ਦੀ ਨਵੀਂ ਦਾਣਾ ਮੰਡੀ ਦੇ ਕਰੀਬ ਇੱਕ ਵਿਅਕਤੀ ਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ ਅਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਅਰਜਨ ਨਗਰ ਨਿਵਾਸੀ ਬੌਬੀ ਦੇ ਰੂਪ ਵਿੱਚ ਹੋਈ ਹੈ। ਮ੍ਰਿਤਕ ਦੀ ਪਤਨੀ ਊਸ਼ਾ ਨੇ ਦੱਸਿਆ ਕਿ ਸ਼ਨੀਵਾਰ ਦੀ ਦੁਪਹਿਰ ਨੂੰ ਉਨ੍ਹਾਂ ਦੇ ਪਤੀ ਨੇ ਉਨ੍ਹਾਂ ਦੇ ਲੜਕੇ ਨੂੰ ਫੋਨ ਕਰਕੇ ਕਿਹਾ ਸੀ ਕਿ ਉਸਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ ਹੈ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚਿਆ ਅਤੇ ਆਟੋ ਵਿੱਚ ਬਿਠਾ ਕੇ ਇਲਾਜ ਦੇ ਲਈ ਸਿਵਲ ਹਸਪਤਾਲ ਲੈ ਆਇਆ, ਜਿੱਥੇ ਡਾਕਟਰਾਂ ਨੇ ਇਲਾਜ ਸ਼ੁਰੂ ਕਰ ਦਿੱਤਾ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਆਰੋਪ ਲਗਾਇਆ ਕਿ ਮ੍ਰਿਤਕ ਦੇ ਨਾਲ ਲੋਨ ਨੂੰ ਲੈ ਕੇ ਧੋਖਾਧੜੀ ਹੋਈ ਸੀ, ਜਿਸ ਤੋਂ ਉਸਨੇ ਪਰੇਸ਼ਾਨ ਹੋ ਕੇ ਜ਼ਹਿਰੀਲਾ ਪਦਾਰਥ ਨਿਗਲਿਆ ਹੈ।
ਜੀ, ਕਿੱਥੇ ਦੇ ਰਹਿਣ ਵਾਲੇ?
ਮੇਰਾ ਨਾਂ ਸੁਨੀਤਾ ਜੀ, ਅਰਜਨ ਨਗਰ।
ਕੀ ਮੈਟਰ ਕੀ ਹੈਗਾ ਜੀ ਸਾਰਾ ਅੱਜ?
ਮੈਟਰ ਸਾਡਾ ਇਹ ਹੈ ਜੀ, ਅਸੀਂ ਲੋਨ ਕਰਾਇਆ ਚਾਰ ਲੱਖ, ਚਾਰ ਲੱਖ ਦਾ ਲੋਨ ਕਰਾਇਆ ਸੀ।
ਹੂੰ ਕਿੰਨੇ ਦਾ ਲੋਨ ਕਰਾਇਆ ਸੀ? ਕਿਹੜੀ ਜਗ੍ਹਾ ਤੋਂ ਕਰਾਇਆ ਸੀ?
ਐਸ ਬੀ I bank 'ਚ,
ਇਹ ਕਿੱਥੇ ਕਰਕੇ ਹੈਗਾ ਇਹ ਬੈਂਕ?
ਇਹ ਬਸਤੀ ਅੱਡੇ ਜੀ।
ਬਸਤੀ ਅੱਡੇ ਐਸ ਬੀ I bank ਹੈ। ਚਾਰ ਲੱਖ ਦਾ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਕੀ ਮੈਟਰ ਕੀ ਹੋਇਆ ਸਾਰਾ?
ਇਹ ਚਾਰ ਲੱਖ ਦਾ ਲੋਨ ਕਰਾਇਆ ਸੀ ਅਸੀਂ ਬਨੋਦ ਏਜੰਟ ਨੂੰ ਪਾ ਕੇ, ਤੇ ਏਜੰਟ ਨੇ ਸਾਡੇ ਕੋਲ ਚਾਰ ਲੱਖ ਦਾ ਲੋਨ ਲੈ ਭਰ ਕੇ ਉਹਨੇ ਸੱਤ ਲੱਖ ਦਾ ਭਰਿਆ ਜੀ।
ਹੂੰ ਹੂੰ
ਮੇਰੇ ਘਰ ਵਾਲੇ ਨੂੰ ਨਹੀਂ ਪਤਾ ਕਿ ਉਹਨੇ ਸੱਤ ਦਾ ਭਰਿਆ ਕਿ ਚਾਰ ਦਾ ਹੀ ਭਰਿਆ ਹੈ।
ਹੂੰ
ਅਸੀਂ ਜਦੋਂ ਦੋ ਤਿੰਨ ਸਾਲ ਬਾਅਦ ਅਸੀਂ ਜਦੋਂ ਉਹਦਾ ਕੀਤਾ ਹੈ, ਅਸੀਂ ਕਿਹਾ ਦੁਬਾਰਾ ਕਰਾਉਣਾ, ਉਹ ਕਹਿੰਦੇ ਤੁਹਾਡਾ ਦੋ ਲੱਖ ਪਿਛਲੇ ਹੀ ਖੜਾ ਹਜੇ, ਤੁਹਾਡਾ ਸਿੰਬਲ ਬਹੁਤ ਨੀਚੇ ਆ।
ਹੂੰ ਹੂੰ
ਅਸੀਂ ਕਿਹਾ ਸਿੰਬਲ ਕਹਿੰਦੇ ਕਹਿੰਦੇ ਤੁਹਾਡਾ ਦੋ ਲੱਖ ਖੜਾ ਤਾਂ ਕਰਕੇ ਤੁਹਾਡਾ ਹੈਗਾ ਜੀ।
ਹੂੰ
ਇਸੇ ਵਜ੍ਹਾ ਨਾਲ ਸਾਡੀ ਇਹ ਪ੍ਰੋਬਲਮ ਹੋਈ।
ਜਦੋਂ ਲੋਨ ਕਰਾਇਆ ਸੀਗਾ, ਤੁਸੀਂ ਕਹਿ ਰਹੇ ਕਿ ਚਾਰ ਲੱਖ ਦਾ ਕਰਾਇਆ ਸੀਗਾ, ਫਾਰਮ ਤੇ ਜਿਹੜਾ ਸੱਤ ਲੱਖ ਭਰ ਦਿੱਤਾ ਗਿਆ ਸੀਗਾ, ਉਦੋਂ ਤੁਹਾਨੂੰ ਪਤਾ ਨਹੀਂ
ਹਾਂਜੀ,
ਕਾਗਜ਼ਾਂ 'ਚ ਸਰ।
ਉਦੋਂ ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਮੇਰੇ ਘਰ ਵਾਲਾ ਅਨਪੜ੍ਹ ਆ,
ਲੱਗਾ ਕਾਗਜ਼ਾਂ ਦੇ? ਹੂੰ
ਜਿਹੜੀ
ਸਿਰਫ ਮਾੜੇ ਮੋਟੇ ਸਾਈਨ ਕਰਦਾ।
ਹੂੰ
ਜਿਹੜੀ ਫਾਈਲ ਸੀ ਉਹ ਤੁਹਾਡੀ ਸੱਤ ਲੱਖ ਰੁਪਏ ਦੀ ਸੀ।
ਇਹ ਮੈਨੂੰ ਨਹੀਂ ਪਤਾ ਭਾਜੀ, ਇਹ ਇਹਨਾਂ ਨੂੰ ਨਹੀਂ ਪਤਾ ਸਾਰਾ, ਮੈਂ ਨਹੀਂ ਇਹਨਾਂ ਦੇ ਨਾਲ ਜਾਂਦੀ, ਇਹ ਆਪ ਹੀ ਕਰਾਉਂਦੇ ਜੋ ਕਰਾਉਂਦੇ।
ਠੀਕ।
ਹੂੰ
ਠੀਕ ਹੈ ਜੀ। ਉਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ, ਜਦੋਂ ਕੱਲ ਕਰਕੇ ਸਾਰਾ ਕੁਝ ਲੈ ਜਾਂਦੇ ਘਰ, ਫੇਰ ਸਾਨੂੰ ਵੀ ਆਹ ਮੈਂ ਇੱਦਾਂ ਲੋਨ ਕਰਾਇਆ।
ਹਾਂਜੀ। ਓਕੇ।
ਹੂੰ ਅੱਜ
ਨਹੀਂ ਭੇਜਣਾ ਨਹੀਂ, ਉਹਨੂੰ ਕਿਹਾ ਗੱਲ ਕਰ ਲੈ ਪਹਿਲਾਂ ਪਾਪਾ ਨਾਲ।
ਸਾਨੂੰ ਘਰ ਕਿਸੇ ਨੇ ਨਾਲ ਗੱਲ ਕੀਤੀ ਉਹਨਾਂ ਨੇ ਆ ਤਾਂ ਹੁਣ ਸਾਨੂੰ ਪਤਾ ਲੱਗਾ, ਜਦੋਂ ਸਾਨੂੰ ਲੋੜ ਸੀ, ਮੈਂ ਨਾਲ
ਹੂੰ
ਓਕੇ।
ਗਈ ਆ ਖੁਦ, ਤਾਂ ਤਾਂ ਮੈਨੂੰ ਪਤਾ ਲੱਗਾ ਵੀ ਇੱਦਾਂ ਹੋਈ ਆ। ਮੈਂ ਹੀ ਇਹ ਕਦਮ ਚੁੱਕਿਆ, ਮੇਰੇ ਘਰ ਵਾਲਿਆਂ ਨੇ ਨਹੀਂ ਚੁੱਕਿਆ।
ਹੂੰ
ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਅਨਪੜ੍ਹ ਆ, ਕਹਿੰਦਾ ਤੂੰ ਪਤਾ ਹੈ ਜਾ ਜਾ ਕੇ ਕਰ ਲੈ ਜੋ ਕਰਨਾ।
ਹੂੰ ਹੂੰ ਹਸਬੈਂਡ
ਇਹ ਵਿਨੋਦ ਤੇ ਵਿਨੋਦ ਮੈਨੇਜਰ ਇਹ ਦੋਵੇਂ ਰਲੇ ਹੋਏ ਆ, ਇਹਨਾਂ ਨੇ ਦੋਨਾਂ ਨੇ ਕੀਤਾ ਆ ਸਾਡਾ ਦੋ ਲੱਖ ਰੁਪਈਆ ਦੋਨੇ ਖਾ ਗਏ ਆ ਸਾਡਾ।
ਹੂੰ ਹੂੰ
ਉਹਦੀ ਵਜ੍ਹਾ ਨਾਲ ਅੱਜ ਮੇਰੇ ਆਦਮੀ ਦੀ ਵੀ ਡੈਥ ਹੋ ਗਈ ਇਹਨਾਂ ਦੀ ਵਜ੍ਹਾ ਦੇ ਨਾਲ। ਮੇਰਾ ਤਾਂ ਘਰ ਬਾਰ ਸਾਰਾ ਉੱਜੜ ਗਿਆ, ਮੇਰਾ ਕੁਝ ਨਹੀਂ ਰਹਿ
ਦ
ਵਾਈਡ ਲੈ ਵੀ ਇੱਕ
ਗਿਆ।
ਹੂੰ
ਉਹ ਮੁੰਡਾ ਮੁਲਾਜ਼ਮ ਸੀ, ਉਹਨੇ ਜ਼ਹਿਰ ਖਾ ਲਈ, ਲੋਨ ਕਰਾਇਆ ਸੀ ਐਸ ਬੀ I ਤੋਂ।
ਨਹੀਂ,
ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਬੱਚਿਆਂ ਨੂੰ ਕੌਣ ਦੇਖੂਗਾ, ਕੌਣ ਉਹਨਾਂ ਦਾ ਖਰਚਾ ਪਾਣੀ ਚੱਕੂਗਾ?
ਹਾਂ,
ਇਹ ਜੋ ਵਿਨੋਦ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਜਿਹੜੇ ਜਿਹੜੇ ਹਸਬੈਂਡ ਤੁਹਾਡੇ ਨੇ, ਉਹਨਾਂ ਨੇ ਸੁਸਾਈਡ ਕੀਤੀ ਜਾਂ ਕੁਝ ਖਾਧਾ, ਕੀ ਹੋਇਆ ਕੀ ਸੀ ਅੱਜ?
ਆਹ ਉਹਦਾ ਨੰਬਰ ਵੀ ਲਿਖ ਲਓ।
ਪਤਾ ਨਹੀਂ ਜੀ, ਉਹ ਕੰਮ ਤੇ ਗਏ ਸੀਗੇ।
ਫੋਨ ਮੈਂ ਕੀਤਾ, ਫੋਨ ਨਹੀਂ ਚੱਕਣ ਦਾ
ਹੂੰ ਕਿਹੜੀ ਜਗ੍ਹਾ ਕੰਮ ਕਰਦੇ
ਓਦਾਂ
ਵਿਨੋਦ, ਮੈਂ ਹੁਣ ਫਿਰ ਕਰਨ ਦਿਆ
ਉਹ?
ਅੱਜ ਛੁੱਟੀ ਆ, ਬਸਤੀ ਇਹਨਾਂ ਦਾ ਕੰਮ ਹੈ ਉਹਨਾਂ ਨੇ ਸਾਰਾ ਕੰਮ,
ਮੈਂ ਫੋਨ।
ਹੂੰ
ਬਸਤੀ ਇਹਨਾਂ ਦਾ ਕੰਮ ਸੀਗਾ, ਪ੍ਰਾਈਵੇਟ ਕੰਮ ਕਰ ਕਰਨ ਗਏ ਸੀ। ਉੱਥੇ ਹੀ ਇਹਨੂੰ ਵਿਨੋਦ ਨੇ ਬੁਲਾਇਆ ਵੀ ਤੂੰ ਮੇਰੀ ਗੱਲ ਸੁਣ ਕੇ ਜਾ। ਪਤਾ ਨਹੀਂ ਉਹਨੇ ਕੀ ਕੀਤਾ ਕੀ ਦਿੱਤਾ ਨਹੀਂ ਖਾਣ ਨੂੰ, ਪਤਾ ਨਹੀਂ, ਸਾਨੂੰ ਨਹੀਂ ਪਤਾ ਲੱਗਾ। ਅਸੀਂ ਤਾਂ ਉੱਥੋਂ ਚੱਕ ਕੇ ਲਿਆਂਦਾ ਆ ਇਹਨਾਂ ਨੂੰ, ਮੇਰਾ
ਆਹ ਉਹਦਾ ਨੰਬਰ ਵੀ ਆ।
ਕਿ ਕਿਹੜੀ ਜਗ੍ਹਾ ਤੋਂ ਚੱਕ ਕੇ ਲਿਆਂਦਾ?
ਮੁੰਡਾ ਚੱਕ ਬਸਤੀ ਵਾਲਾ ਚੱਕ ਕੇ ਲਿਆਇਆ, ਪਤਾ ਨਹੀਂ ਬਸਤੀ ਤੋਂ ਕੋਈ ਮੁਕਤੂਦਾ ਕਿਤੇ ਡਿੱਗੇ ਹੋਏ ਸੀਗੇ, ਉੱਥੋਂ ਚੱਕ ਕੇ ਲਿਆਏ ਆ। ਉਹ ਵੀ ਇਹਨਾਂ ਦੇ ਫੋਨ ਦੇ ਵਿੱਚ ਘਰ ਦਾ ਬੇਟੇ ਦਾ ਨੰਬਰ ਸੀ, ਤਾਂ ਕਰਕੇ
ਹੂੰ
ਇਹ ਮੁੰਡਾ ਮੁਲਾਜ਼ਮ ਸੀ, ਉਹਨੇ ਕਰਾਇਆ ਸੀ ਚਾਰ ਲੱਖ ਦਾ ਲੋਨ,
ਸਾਨੂੰ ਪਤਾ ਲੱਗਾ, ਇਹਨੇ ਕੋਈ ਪਤਾ ਨਹੀਂ ਲੱਗਣਾ ਸੀ ਸਾਨੂੰ ਕੀ ਹੋਇਆ ਤਾਂ ਕੀ ਨਹੀਂ ਹੋਇਆ।
ਹੂੰ
ਇਹ ਉਹਨਾਂ ਨੇ ਭਰ ਦਿੱਤਾ ਸੀ ਸੱਤ ਲੱਖ ਦਾ ਨਾ।
ਹੂੰ
ਇਹ ਕੋਲ ਤਿਆਰ ਆ, ਮੈਨੂੰ ਐਪਲੀਕੇਸ਼ਨ ਜਿਹੜੀ ਲਿਖੀ ਪਈ ਆ।
ਮੈਨੂੰ ਇੱਥੇ ਆ ਕੇ ਲਏ ਆ ਬਸ।
ਉਹਨਾਂ ਨੇ ਖੁਦ ਖਾਧੀ ਸੀਗੀ?
ਉਹਨੇ ਹੀ ਖਵਾਈ ਸੀਗੀ। ਇੱਥੇ ਹਸਪੀਟਲ ਆ ਕੇ ਉਹਨਾਂ ਨੇ ਸਾਰੇ ਸਾਹਮਣੇ ਦੱਸਿਆ ਵਾ।
ਕਿੰਨੇ ਵਜੇ ਦੀ ਗੱਲ ਹੈ?
ਅੱਛਾ।
ਡਾਕਟਰ ਵੀ ਸਾਹਮਣੇ ਸੀਗੇ, ਉਹਨਾਂ ਨੇ ਕਿਹਾ ਕਿ ਉਹਨੇ ਮੈਨੂੰ ਖਵਾਈ, ਵਿਨੋਦ ਨੇ।
ਵਿਨੋ
ਕਿੰਨੇ ਵਜੇ ਦੀ ਗੱਲ ਹੈ?
ਇਹ ਮੈਨੂੰ ਉਹਨਾਂ ਨੇ ਬਾਰਾਂ ਇੱਕ ਵਜੇ ਫੋਨ ਕੀਤਾ ਸੀਗਾ ਦੁਪਹਿਰੇ।
ਕੁਝ ਕੀ ਪਤਾ ਕਿ ਮਤਲਬ ਕਿਸੇ 'ਚ ਮਿਲਾ ਕੇ ਖਿ- ਅਹ ਖਿਲਾਈ ਸੀ, ਖਿਲਾਇਆ ਕੀ ਗਿਆ ਉਹਨਾਂ ਨੂੰ?
ਮੈਨੂੰ ਕਹਿੰਦੇ ਪਾਣੀ ਨਾਲ ਮੈਨੂੰ ਖਵਾਈ ਹੈ ਤੇ ਸਾਰੇ ਡਾਕਟਰਾਂ ਸਾਹਮਣੇ ਹੀ ਉਹਨਾਂ ਨੇ ਦੱਸਿਆ, ਕਹਿੰਦੇ ਮੈਨੂੰ ਪਾਣੀ ਨਾਲ ਉਹਨਾਂ ਨੇ ਇੰਨੀ ਦਵਾਈ ਖਵਾਈ ਆ। ਪਾਊਡਰ ਸੀਗਾ ਕੋਈ।
ਬਟ ਉਹਨਾਂ ਨੇ ਤਾਂ ਪੈਸੇ ਦੇਣੇ ਸੀਗੇ ਅਹ ਲੈ ਲੈਣੇ ਸੀਗੇ।
ਲੈਣੇ ਸੀਗੇ।
ਲੈਣੇ ਸੀ, ਅਸੀਂ ਲੈਣੇ ਸੀ ਵਿਨੋਦ।
ਹਾਂ, ਦਿੰਦਾ ਨਹੀਂ ਪਿਆ ਸੀ ਉਹ, ਤਾਂ ਕਰਕੇ ਕੀਤਾ ਵਾ।
ਅੱਛਾ।
ਹਾਂਜੀ।
ਤੇ ਅਹ, ਜਦੋਂ ਤੁਸੀਂ ਉਹਨਾਂ ਨੂੰ ਉਹਨਾਂ ਤੱਕ ਪਹੁੰਚੇ ਤੇ ਉਸ ਸਮੇਂ ਕੀ ਹਾਲਾਤ ਸੀ ਉਹਨਾਂ ਦੇ?
ਉਸ ਸਮੇਂ ਕੋਈ ਉਲਟੀਆਂ ਕਰਦੇ ਪਏ ਸੀਗੇ, ਮੈਂ ਉਹ ਆਟੋ 'ਚ ਲੈ ਕੇ ਆਇਆ, ਚੱਕ ਕੇ ਲੈ ਕੇ ਆਇਆ।
ਅੱਛਾ।
ਹਾਂਜੀ।
ਤੇ ਜਦੋਂ ਇਸ ਇੱਥੇ ਪਹੁੰਚੇ ਤੇ ਉਸ ਸਮੇਂ ਠੀਕ ਸੀਗੇ?
ਥੋੜ੍ਹਾ ਬਹੁਤਾ ਠੀਕ ਸੀਗੇ, ਪਰ ਡਾਕਟਰਾਂ ਨੇ ਕਹਿ ਦਿੱਤਾ ਕਿ ਨਹੀਂ, ਉਹ ਕਹਿੰਦਾ ਤਾਂ ਵੀ ਸ਼ਾਮ ਤੱਕ ਵੇਟ ਕਰ ਲਓ।
ਅੱਛਾ।
ਹਾਂਜੀ।
ਚਾਰ ਵਜੇ ਮੁੜ ਕੇ ਖਤਮ ਹੋ ਗਏ ਜੀ।
ਤੇ ਹੁਣ ਮ੍ਰਿਤਕ ਕਦੋਂ ਘੋਸ਼ਿਤ ਕੀਤਾ ਗਿਆ ਉਹਨਾਂ ਵੱਲੋਂ?
ਥੋੜ੍ਹੀ ਜਿਹੀ ਦੇਰ ਪਹਿਲਾਂ ਹੀ।
ਅੱਛਾ। ਸੋ ਇਸ ਮਾਮਲੇ ਨੂੰ ਲੈ ਕੇ ਹੁਣ ਮੈਡਮ ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਜਾਏਗੀ?
ਮੇਰੇ ਵੱਲੋਂ ਕੰਪਲੀਟ ਇਹੀ ਹੈ ਜੀ।
ਇਹ ਜਿਹੜਾ ਇੱਕ ਉਹਨਾਂ ਵੱਲੋਂ ਕੋਈ ਸੁਸਾਈਡ ਨੋਟ ਵਗੈਰਾ ਵੀ ਮਿਲਿਆ ਵਾ, ਜਿੱਦਾਂ ਕੋਈ
ਆਹ ਦੇਖੋ।
ਆਹ ਸਟਾਈ ਨੋਟ ਹੀ ਆ, ਆਹੀ ਸਟਾਈ ਨੋਟ ਹੈ ਜੀ ਉਹਨਾਂ ਦਾ ਵੀ।
ਨੋਟ ਵਗੈਰਾ ਦਿੱਤਾ ਗਿਆ ਸੀ ਉਹਨਾਂ ਵੱਲੋਂ?
ਪਹਿਲਾਂ ਗਲਤ ਬੋਲ।
ਤੇ ਵਿਨੋਦ ਤਾਂ ਉਹਦੇ ਅਗੇਂਸਟ ਆ ਨਾ, ਜਿਹਦੇ ਕਰਕੇ ਦਵਾਈ ਕਹਿੰਦੇ ਖਾਧੀ ਆ।
ਹਾਂ ਹਾਂ ਹਾਂਜੀ, ਇੱਕ ਮਿੰਟ, ਇੱਕ ਮਿੰਟ, ਦੁਬਾਰਾ ਕਰ ਲੈਂਦੇ।
ਮੈਨੇਜਰ ਤੇ ਵਿਨੋਦ ਦਾ ਨਾਂ ਲੈਂਦੇ ਆ
ਸਾਡੇ ਕੋਲ ਲਿਖਤੀ ਰੂਪ ਹੈਗਾ ਵਾ, ਵਿੱਚ ਟਾਈਪਿੰਗ ਕੀਤੀ।
ਜੀ ਸਰ, ਕੀ ਮਸਲਾ ਹੈਗਾ ਯਾਰ ਜਿਹੜਾ ਇੱਥੇ ਆਪਣੇ ਕਹਿੰਦੇ ਡੈਡ ਬੋਡੀ ਆਈ ਹੈ, ਉਹਦੇ ਬਾਰੇ?
ਪੂਰੀ ਦੁਆਰਾ। ਜੀ ਹਾਂ, ਸਾਨੂੰ ਅੱਧਾ ਪੌਣਾ ਘੰਟਾ ਪਹਿਲਾਂ ਇੰਟੀਮੇਸ਼ਨ ਮਿਲੀ ਸੀ, ਮੈਂ ਥਾਣੇ ਅਹ, ਅੱਧਾ ਕੁ ਘੰਟਾ ਪਹਿਲਾਂ ਮਿਲੀ ਆ।
ਹਾਂਜੀ ਹਾਂਜੀ।
ਥਾਣਾ ਡਿਵੀਜ਼ਨ ਨੰਬਰ ਦੋ ਤੋਂ ਆਇਆ, ਏਸੀ ਹਰਪਾਲ ਸਿੰਘ ਮੇਰਾ ਨਾਮ ਹੈ, ਡਿਊਟੀ ਅਫਸਰ ਮੈਂ ਅੱਜ ਲੱਗਿਆ ਹੋਇਆ।
ਜੀ।
ਇੰਟੀਮੇਸ਼ਨ ਮਿਲੀ ਸੀ ਕਿ ਇੱਕ ਬੋਬੀ ਨਾਮ ਦਾ ਜਿਹੜਾ ਵਿਅਕਤੀ ਆ, ਬਾਰਾਂਦਰੀ ਦੇ ਏਰੀਆ 'ਚ ਰਹਿੰਦਾ ਹੈ, ਚਾਲੀ ਕੁਆਟਰਾਂ ਦੇ ਵਿੱਚ, ਜੋ ਕਾਰ ਸੀਵਰ ਮੈਨ ਮੁਲਾਜ਼ਮ ਹੈਗਾ ਤੇ ਜੋ ਕਾਰਪੋਰੇਸ਼ਨ ਵਿੱਚ ਡਿਊਟੀ
ਸੀਵਰਮੈਨ ਮੁਲਾਜ਼ਮ, ਸੀਵਰਮੈਨ ਮੁਲਾਜ਼ਮ ਕਾਰਪੋਰੇਸ਼ਨ ਦਾ ਵਰਕ ਕਰਦਾ
ਲੱਗੀ ਹੈ।
ਕਰਦਾ ਤੇ ਮਿੱਠੂ ਬਸਤੀ ਦੇ ਏਰੀਆ 'ਚ ਉਹਨਾਂ ਦੀ ਡਿਊਟੀ ਆ। ਤੇ ਉਹ ਪ੍ਰਾਈਵੇਟ ਤੌਰ ਤੇ ਵੀ ਉੱਧਰ ਹੀ ਜ਼ਿਆਦਾਤਰ ਕੰਮ ਕਰਦੇ, ਜਦੋਂ ਮਿਲ ਜਵੇ ਤੇ ਆਪਣੇ ਰੁਜ਼ਗਾਰ ਵਾਸਤੇ ਵੀ ਕਰਦੇ ਆ, ਨੌਕਰੀ ਵੀ ਕਰਦੇ ਆ। ਤੇ ਅੱਜ ਉਹ ਸੱਤ ਕੁ ਵਜੇ ਘਰੋਂ ਗਏ ਆ ਤੇ ਉੱਥੋਂ ਉਹਨਾਂ ਨੇ ਆਪਣੇ ਲੜਕੇ ਨੂੰ ਫੋਨ ਕੀਤਾ ਆ ਤੇ ਕਿ ਮੈਂ ਲੋਨ ਕਰਾਇਆ ਸੀ ਚਾਰ ਦੀ ਜਗ੍ਹਾ ਬੈਂਕ ਮੁਲਾਜ਼ਮ ਮੈਨੇਜਰ ਪਲੱਸ ਇੱਕ ਵਿਨੋਦ ਏਜੰਟ ਆ ਤੇ ਦੋ ਜਣੇ ਹੋਰ, ਉਹਨਾਂ ਨੇ ਮਿਲੀ ਭੁਗਤ ਕਰਕੇ ਇਹਦਾ ਚਾਰ ਦੀ ਜਗ੍ਹਾ ਸੱਤ ਲੱਖ ਦਾ ਲੋਨ ਬਣਾਤਾ, ਜਿਸ ਤੋਂ ਮੈਂ ਡਿਪਰੈਸ਼ਨ ਵਿੱਚ ਰਹਿੰਦਾ।
ਤੇ ਜਿਹੜਾ ਏਜੰਟ ਆ ਸੱਤ
ਇਸ ਸੰਬੰਧੀ ਮੈਂ ਕੋਈ ਦਰਖਾਸਤ ਵੀ ਦਿੱਤੀ ਆ। ਤਾਂ ਅਹ, ਬਾਕੀ ਇਹ ਹੈ ਕਿ ਇਹਨਾਂ ਦੇ ਕਰਕੇ ਹੀ ਮੈਂ ਅੱਜ ਜਿਹੜੀ ਆਪਣੇ ਇੱਥੇ ਡਿਊਟੀ ਤੇ ਹੀ ਹਾਜ਼ਰ ਇੱਥੇ ਹਾਜ਼ਰ ਹਾਂ, ਆਪਣਾ ਕੰਮ ਕਰਦਾ ਮਿੱਠੂ ਬਸਤੀ। ਤੇ ਮੈਂ ਇਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ, ਮੇਰੇ ਦਿਮਾਗ ਤੇ ਜ਼ਿਆਦਾ ਲੋਡ ਹੋਣ ਕਰਕੇ ਮੈਂ ਅੱਜ ਦਵਾਈ ਖਾ ਲਈ ਆ ਤੇ ਮੈਂ ਤੁਹਾਨੂੰ
ਸਰ, ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਉਹ ਦਿੱਤੀ ਗਈ ਹੈ ਦਵਾਈ, ਜਿਹੜੇ
ਜਿਹੜਾ ਬੈਂਕ।
ਇਹ
ਏਜੰਟ ਦਾ ਨਾਮ ਲਾਇਆ ਜਾ ਰਿਹਾ ਕਿ ਉਹਦੇ ਵੱਲੋਂ ਕੁਝ ਖਿਲਾਇਆ ਗਿਆ।
ਇਹ ਇਹਦੇ ਇਹਦੇ ਬਾਰੇ ਵੈਰੀਫਾਈ ਕਰਕੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਜਿਹੜਾ ਇਨਵੈਸਟੀਗੇਸ਼ਨ ਵਿੱਚ ਜੋ ਚੀਜ਼ ਆਊਗੀ, ਠੀਕ ਆ।
ਜੀ।
ਉਹਦਾ ਨੰਬਰ।
ਹਾਂ।